ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਤੋਂ, ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਢਿੱਲਵਾਂ ਕਲਾਂ ਪਿੰਡ ਚੋਂ ਇਹ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲ ਮੱਝਾਂ ਜਿਹੜੀਆਂ ਮੈਂ ਅੱਜ ਦੇਖੀਆਂ ਦੋ ਨਗ ਤੇ ਬੜੇ ਸੋਹਣੇ ਮੁਰ੍ਹਾ ਨਸਲ ਦੇ। ਇਹ ਤੋਂ ਇਲਾਵਾ ਨੀਲੀ ਰਾਵੀ ਨਸਲ ਦੀ ਇੱਕ ਝੋਟੀ ਵੀ ਬਾਈ ਹੋਰੀ ਸ਼ੌਂਕ ਨਾਲ ਸਾਂਭ ਰਹੇ ਆ। ਸੋ ਇੱਕ ਮੱਝ ਤਾਜੀ ਸੂਈ ਵੀ ਆ, ਜਗ੍ਹਾ ਉਨੀ ਕੀ ਹੈ, ਤੇ ਇੱਕ ਮੱਝ ਹਜੇ ਗੱਭਣ ਹੈ, ਇਹ ਇਹਨਾਂ ਨੇ ਅੱਜ ਵਿਕਾਊ ਕੀਤੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਇਹਦੀ ਡਿਟੇਲ ਪੁੱਛ ਲਾਂਗੇ। ਸ਼ੁਰੂ 'ਚ ਇੱਕ ਗੱਲ ਹੋਰ ਦੱਸ ਦਿਆਂ ਵੀ ਰੇਟ ਦੋਸਤੋ ਫੋਨ ਦੇ ਉੱਤੇ ਹੀ ਰੱਖਣਾ ਹੈ, ਵੀਡੀਓ 'ਚ ਰੇਟ ਨਹੀਂ ਹੋਊਗਾ। ਇਹ ਇਸ ਕਰਕੇ ਦੱਸ ਦਿੰਦਾ ਹੁੰਦਾ ਵੀ ਕਈ ਭਰਾਵਾਂ ਨੂੰ ਇਹ ਲੱਗਦਾ ਵੀ ਜੇ ਬਿਨਾਂ ਰੇਟ ਤੋਂ ਵੀਡੀਓ ਦੇਖਦੇ ਆ ਫਿਰ ਟਾਈਮ ਖਰਾਬ ਹੁੰਦਾ, ਤਾਂ ਉਹ ਵੀਰ ਇਸ ਵੀਡੀਓ ਨੂੰ ਸਕਿਪ ਕਰ ਦੇਣਗੇ। ਜਿਹਨੇ ਖਰੀਦਣੀ ਉਹ ਫੋਨ ਲਾ ਕੇ ਰੇਟ ਵੀ ਕਨਫਰਮ ਕਰ ਲੂਗਾ ਤੇ ਆ ਕੇ ਤਸੱਲੀ ਵੀ ਕਰ ਲੂਗਾ। ਆਓ ਇਹਦੀ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹ ਤੁਹਾਨੂੰ ਤੋਰ ਕੇ ਮੱਝ ਜਿਹੜੀ ਉਹ ਦਿਖਾਵਾਂਗੇ। ਤਿਆਰ ਬਹੁਤ ਸੋਹਣੀ ਹੋ ਰਹੀ ਹੈ, ਦਿਨ ਹਜੇ ਬਾਈ ਤੋਂ ਪੁੱਛਦੇ ਆਂ ਵੀ ਇਹਦੇ ਕਿੰਨੇ ਬਾਕੀ ਹੈ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੇ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਸੁਖਵੀਰ ਸਿੰਘ।
ਸੁਖਵੀਰ ਬਾਈ, ਅੱਜ ਇੱਕ ਇਹ ਮੱਝ ਆਪਾਂ ਦਿਖਾ ਰਹੇ ਹਾਂ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ ਬਾਈ। ਇਹ ਬਾਈ ਦੂਜੇ ਸੂਗੀ ਹੁਣ।
ਦੂਜਾ ਸੂਆ ਇਹਨੇ ਸੂਣਾ।
ਹਾਂ ਬਾਈ।
ਅੱਛਾ, ਇਹ ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਨਹੀਂ ਬਈ, ਇਹ ਤੋਕੜ ਲਿਆਂਦੀ ਸੀਗੀ।
ਤੋਕੜ ਲਿਆਂਦੀ ਸੀ, ਠੀਕ ਹੈ। ਕੀ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਦਾ ਬਈ ਸੋਲਾਂ ਕਿਲੋ ਰਿਕਾਰਡ ਦਾ ਜੀ।
ਪਹਿਲਾਂ ਨੇ ਸੋਲਾਂ ਕਿਲੋ ਦੁੱਧ ਦਿੱਤਾ ਹੈ।
ਹਾਂ ਜੀ, ਹਾਂ ਜੀ।
ਅੱਛਾ ਬਾਈ, ਹੁਣ ਇਹ ਕਿੰਨੇ ਦਿਨ ਲਊ ਦੂਜੇ ਸੂਏ ਸੂਣ?
ਹੁਣ ਬਈ ਇਹ ਪੰਜ ਚਾਰ ਦਾ ਹੀ ਲਊ ਬਸ ਬਈ।
ਇਹਦੀ ਸੀਮਨ ਡਿਟੇਲ ਪਤਾ ਕੁਛ?
ਸੀਮਨ ਬਾਈ ਆਪਣੇ ਪਿੰਡ ਝੋਟਾ ਮਨੱਤੀ ਦਾ, ਤੇ ਉਦੋਂ ਡਾਇਰੈਕਟ ਕਰੋ।
ਹੂੰ, ਉਹ ਤੋਂ ਕ੍ਰਾਸ ਕਰਾਈ ਹੈ।
ਹਾਂਜੀ।
ਆਪ ਕਿਹੜੇ ਬੁੱਲ ਦੀ ਹੈ ਕਿ ਨਹੀਂ ਪਤਾ?
ਆਪ ਸਰਕਾਰੀ ਸੀਮਨ ਦੀ ਹੈ ਬਈ।
ਆਪ ਸਰਕਾਰੀ ਦੀ ਹੈ।
ਹਾਂਜੀ ਬਾਈ।
ਰੇਟ ਤਾਂ ਇਹਦਾ ਆਪਾਂ ਫੋਨ ਤੇ ਹੀ ਰੱਖ ਲੈਣਾ ਸੁਖਵੀਰ ਬਾਈ।
ਹਾਂ, ਰੇਟ ਫੋਨ ਤੇ ਬਈ।
ਠੀਕ ਹੈ ਦੋਸਤੋ, ਰੇਟ ਇਹਦਾ ਫੋਨ ਤੇ ਹੀ ਰਹਿਣਾ ਹੈ। ਆਪ ਇਹ ਸਰਕਾਰੀ ਬੁੱਲ ਦੀ ਹੈ ਤੇ ਅੱਗੇ ਜਿਹੜਾ ਸੀਮਨ ਮਤਲਬ ਇਹ ਡਾਇਰੈਕਟ ਕ੍ਰਾਸ ਕਰਾਈ ਹੈ, ਉਨੱਤੀ ਬੁੱਲ ਦਾ ਬੱਚਾ ਬਾਈ ਹੋਰਾਂ ਦੇ ਪਿੰਡ ਹੈਗਾ।
ਬਹੁਤ ਬਹੁਤ
ਉਹ ਜਿਹੜਾ ਵੀਰ ਖਰੀਦਣਾ ਚਾਹੂਗਾ ਮੱਝ ਨੂੰ ਉਹ ਦੇਖ ਵੀ ਸਕਦਾ। ਖੁੱਲ੍ਹ ਕੇ ਬਾਈ ਇਹਨੂੰ ਤੋਰ ਕੇ ਦਿਖਾਉਣੇ।
ਹਾਂ,
ਸੋ ਤੋਰ ਕੇ ਦੋਸਤੋ ਤੁਹਾਨੂੰ ਇਹ ਮੱਝ ਦਿਖਾ ਦਿੰਦਾ, ਇਹਨੇ ਦੂਜਾ ਸੂਆ ਸੂਣਾ ਹੈ, ਹਜੇ ਪੰਜ ਦਿਨ ਬਾਕੀ ਆ। ਬਾਕੀ ਕੋਈ ਪੁੜਾ ਨਹੀਂ ਨਵਾਇਆ, ਤੁਸੀਂ ਦੇਖੋਗੇ ਹਵਾਨਾ ਜੋਸ਼ ਨਾਲ ਪੂਰਾ ਭਰਿਆ ਵਾ ਉੱਪਰ ਤੱਕ। ਥਣ ਵੀ ਸੋਹਣੇ ਆ, ਹਜੇ ਭਲੂਣ ਹੈਗੀ ਆ ਹਵਾਨੇ ਤੇ, ਕੁਛ ਥਣ ਹੋਰ ਨਿਖਰੂਗਾ ਜਦੋਂ ਭਲੂਣ ਲਹਿ ਜਾਂਦੀ ਹੈ। ਸਿੰਗ ਸੋਹਣੇ ਆ ਤੇ ਨੈਚੁਰਲੀ ਸਿੰਗ ਹੈ, ਕਿਸੇ ਕਿਸਮ ਦਾ ਸਿੰਗ ਬਣਾਇਆ ਨਹੀਂਗਾ। ਢਾਂਚਾ ਦੇਖੋ, ਬੜਾ ਸੋਹਣਾ ਹਵਾਨਾ ਦੋਸਤੋ, ਉੱਪਰਲੇ ਪਾਸੋਂ ਤੁਸੀਂ ਦੇਖੋਗੇ। ਇੱਕ ਹੋਰ ਗੱਲ ਤੁਹਾਨੂੰ ਇਸੇ ਵੀਡੀਓ 'ਚ ਦੱਸੂੰਗਾ, ਇਹ ਮੱਝਾਂ ਜਿਹੜੀਆਂ ਬਾਈ ਹੋਰਿਆਂ ਕੋਲ ਆਈਆਂ ਇੱਕੋ ਘਰ ਚੋਂ ਆਈਆਂ ਵੀਆਂ ਦੋਨੇ ਮੱਝਾਂ, ਤੇ ਤੁਸੀਂ ਇਹ ਦੇਖੋ ਵੀ ਜਿਹਦੇ ਕੋਲ ਇਦਾਂ ਦੀਆਂ ਦੋ ਮੱਝਾਂ ਇਹ ਖਰੀਦ ਕੇ ਲਿਆਏ ਆ, ਉਹਦਾ ਬਰੀਡਿੰਗ ਤੇ ਕਿਸ ਲੈਵਲ ਦਾ ਕੰਮ ਹੋਊਗਾ। ਸੋ ਦੇਖੋ ਹਵਾਨਾ ਫੇਰ ਤੋਰਦੇ ਬਾਈ, ਹੋਰ ਜਾਣ ਦੇ ਅੱਗੇ ਨੂੰ, ਉਧਰੋਂ ਮੋੜਾਂਗੇ।
ਉਹ ਤਾਂ ਮੋੜ ਲੈ ਪਹਿਲਾਂ,
ਸੋ ਫੇਰ ਥਣ ਹਵਾਨਾ ਦੇਖ ਲਓ, ਤਸੱਲੀ ਤੁਸੀਂ ਕੋਲੋਂ ਆ ਕੇ ਕਰ ਲਿਓ।
ਫੇਰ ਹੀ ਨਹੀਂ ਆਉਂਦੀ।
ਸੋ ਢਾਂਚਾ ਫੇਰ ਦੇਖੋ, ਹਾਈਟ ਲੈਂਥ ਵੀ ਫੁੱਲ ਆ ਦੋਸਤੋ, ਤੇ ਹਵਾਨਾ ਵੀ ਦੇਖੋ ਕਰਨੇ ਵਾਲੀ।
ਲੈ ਚੱਲ ਬਈ ਅੱਗੇ ਨੂੰ ਥੋੜਾ ਹੋਰ। ਸੋ ਜਿਹਨੇ ਚੰਗੀ ਮੱਝ ਖਰੀਦਣੀ ਹੈ ਜਰੂਰ ਆ ਕੇ ਦੇਖਿਓ। ਲਿਆ ਵੀਰੇ ਵਾਪਸ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਹੈ। ਜਿਹੜੀ ਦੂਜੀ ਮੱਝ ਹੈ ਵੀ ਬੜਾ ਚੰਗਾ ਦੁੱਧ ਦਿੰਦੀ ਹੈ, ਬਾਈ ਉਹਨਾਂ ਨੇ ਘਰੇ ਰੱਖਣੀ ਹੈ, ਸੁੱਖ ਚਾਹੀਦੀ ਹੈ। ਜੇ ਸਬੱਬ ਬਣਿਆ ਤਾਂ ਲਾਈਵ ਚਵਾਉਣ ਦਾ ਜ਼ਰੂਰ ਇਰਾਦਾ ਬਾਈ ਹੋਰੀ ਬਣਾਉਂਦੇ ਆ। ਤੇ ਇਹ ਮੱਝ ਅੱਜ ਇਹਨਾਂ ਨੇ ਵਿਕਾਊ ਕਰਤੀ ਹੈ। ਅਗਾੜੀ ਇਹਦੀ ਤੁਸੀਂ ਹੁਣ ਅੱਗੋਂ ਵੀ ਥਣ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਧੰਨਵਾਦ।